ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲੈਣਾ ਚੱਲ ਕੇ। ਬਾਈ, ਦੂਜੇ ਸੂਏ ਦਾ ਦੁੱਧ ਕਿੰਨਾ ਕੁ ਦੱਸਿਆ?
ਦੂਜੇ ਸੂਏ ਆਪਾਂ 15-16 ਕਿਲੋ ਦੱਸਿਆ ਵੀਰ, ਉਹਨਾਂ ਦਾ ਵਿੱਚ ਹੋਇਆ ਬਾਈ ਸਾਡਾ।
ਅੱਛਾ, 15 16 ਦੂਜੇ ਸੂਏ ਚੋਇਆ ਇਹਦਾ।
ਹਾਂਜੀ,
ਹਾਂ, ਜੇ ਆਪਾਂ ਬਾਲਾ ਨਹੀਂ ਗੱਲ ਕਰ ਲਈਏ ਵੀ 15 16 ਦਾ ਪਾਏ ਦਊ ਆ।
ਆਰਾਮ ਨਾਲ ਵੀਰ।
ਇੱਥੋਂ ਦਿਖਾ ਦਾ ਲੇਵਾ ਲੂਆ ਓਏ, ਸ਼ੂ ਤੱਕ ਲਾਊਗੀ ਲੇਵਾ। ਤੇ ਮੇਨ ਗੱਲ ਆ ਯਾਰ ਜਿਹੜੀ ਇਹਦਾ ਥਣ ਆ ਬਾਈ, ਥਣ ਟੌਪ ਦਾ ਲੱਗਿਆ, ਮੁੱਠੀ ਦੀ ਚਬਾਈ ਵਾਲਾ ਲੱਗਿਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਹੋਏ ਆ ਬਾਈ ਪਿੰਡ ਨੱਥੋਵਾਲ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਕਿਉਂਕਿ ਜੇ ਗੱਲ ਕਰ ਲਈਏ ਇਸ ਪਿੰਡ ਦੀ ਸੱਜਣੋ, ਬਾਲੀਵੁੱਡ ਤੱਕ ਚਰਚਾ, ਕਿਉਂਕਿ ਬਾਲੀਵੁੱਡ ਦੇ ਵਿੱਚ ਇੱਥੋਂ ਦੇ ਇੱਕ ਸੱਜਣ ਦੇ ਗਾਣੇ ਵੱਜਦੇ ਨੇ ਬੰਬੇ ਦੇ ਕਲੱਬਾਂ 'ਚ। ਜੇ ਗੱਲ ਕਰ ਲਈਏ, ਆਪਾਂ ਪਹੁੰਚੇ ਆ ਬਾਈ ਮਨਿੰਦਰ ਬੁੱਟਰ ਦੇ ਪਿੰਡ ਪਹੁੰਚੇ ਹੋਏ ਆ ਸੱਜਣੋ। ਉਹ ਸੱਜਣ ਵੀ ਇਸੇ ਪਿੰਡ ਦਾ ਤੇ ਬਾਈ ਦਾ ਗਵਾਂਢੀ ਆ, ਨੇੜੇ ਘਰ ਆ ਸੱਜਣ ਦਾ, ਪਰ ਇਸ ਟਾਈਮ ਰਹਿੰਦਾ ਬਾਹਰ ਆ ਜੇ ਗੱਲ ਕਰ ਲਈਏ। ਕਿਉਂਕਿ ਬਾਕੀ ਤੁਹਾਨੂੰ ਪਤਾ ਵੀ ਪਿੰਡ ਦਾ ਨਾਂ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਨਾਂ ਚਮਕਾਇਆ ਦੂਰ ਤੱਕ ਬਾਈ ਨੇ। ਦੋ ਦਿਖਾਊਂਗਾ ਮੱਝਾਂ ਅੱਜ ਦੀ ਵੀਡੀਓ 'ਚ ਸੱਜਣੋ, ਤੇ ਦੋ ਦਿਖਾਵਾਂਗੇ ਆਪਾਂ ਤੁਹਾਨੂੰ ਗਾਵਾਂ, ਕੁੱਲ ਚਾਰ ਨਗ ਦਿਖਾਵਾਂਗੇ। ਆਜੋ ਬਾਈ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਜੰਟ ਸਿੰਘ ਹੈ।
ਆਪਣਾ ਨਾਮ ਗੁਰਜੰਟ ਸਿੰਘ, ਪਿੰਡ?
ਹਾਂਜੀ, ਪਿੰਡ ਨੱਥੋਵਾਲ ਜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਹਾਂ, ਕੰਮ ਵਪਾਰ ਦੀ ਆ ਨਾ?
ਕੰਮ ਵਪਾਰ ਦਾ ਜੀ।
ਆ ਝੋਟੀ ਖੋਲ ਕੇ ਤੋਰ ਦੋ। ਲੈ ਤਰਸਾ, ਆ ਝੋਟੀ ਤੇ ਮਾਰ ਦੇ ਕੈਮਰਾ ਇੱਕ ਵਾਰੀ, ਕਿਉਂਕਿ ਸੂਆ ਕਿਹੜਾ ਬਾਈ ਇਹਦਾ?
ਇਹਦਾ ਤੀਜਾ ਜੀ।
ਲੈ ਤੀਜਾ ਸੂਆ ਸੱਜਣੋ, ਗੱਭਣਾ ਮੇਰਾ ਖਿਆਲ ਆ ਝੋਟੀ, ਹੈ ਨਾ?
ਹਾਂਜੀ, ਗੱਭਣਾ।
ਆ ਝੋਟੀ ਸੂੰਦੀ ਆ, ਹੈਗੀ ਸੂਣ ਦੇ ਨੇੜੇ ਆ, ਪਰ ਲੇਵੇ ਲੂਵੇ ਵਾਲੀ ਦਾ ਸੱਜਣੋ ਉਹੀ ਗੱਲ ਆ ਵੀ ਚੀਜ਼ ਯਾਰ ਲਾਜਵਾਬ ਆ। ਬਾਕੀ ਤੁਹਾਨੂੰ ਇਹਦਾ ਭਾਂਡਾ ਥੱਲਿਓਂ ਦੱਸੂਗਾ ਵੀ, ਕਿਉਂਕਿ ਸਟਿਚ ਆਰਡਰ ਦੀ ਆ। ਮੇਨ ਗੱਲ ਆ ਜਿਹੜੀ, ਕੋਈ ਟੁੱਟਵਾਂ ਲੇਵਾ ਨਹੀਂ ਹੈਗਾ, ਕੰਪੈਕਟ ਆਰਡਰ ਦੀ ਹੈ। ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ ਸੱਜਣੋ, ਇਹਦੀ ਬਾਡੀ ਬੂਡੀ ਵੀ ਲਾਜਵਾਬ ਹੈ ਤੇ ਸੂਆ ਸੂੰਦੀ ਆ ਇਹ ਤੀਜਾ। ਉਹ ਹਿਸਾਬ ਨਾਲ ਜੱਜਮੈਂਟ ਕਰ ਲਓ ਜਿਹੜੇ ਹਿਸਾਬ ਨਾਲ ਇਹਦਾ ਹੁਣ ਲੇਵਾ ਲੂਆ ਵੀ ਦੁੱਧ ਦੱਧ ਕਿੰਨਾ ਕੁ ਪਾ ਦੂਗੀ। ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲੈਣਾ ਚੱਲ ਕੇ। ਬਾਈ, ਦੂਜੇ ਸੂਏ ਦਾ ਦੁੱਧ ਕਿੰਨਾ ਕੁ ਦੱਸਿਆ?
ਦੂਜੇ ਸੂਏ ਆਪਾਂ 15-16 ਕਿਲੋ ਦੱਸਿਆ ਵੀਰ, ਉਹਨਾਂ ਦਾ ਵਿੱਚ ਹੋਇਆ ਬਾਈ ਸਾਡਾ।
ਅੱਛਾ, 15 16 ਦੂਜੇ ਸੂਏ ਚੋਇਆ ਇਹਦਾ।
ਹਾਂਜੀ,
ਹਾਂ, ਜੇ ਆਪਾਂ ਬਾਲਾ ਨਹੀਂ ਗੱਲ ਕਰ ਲਈਏ ਵੀ 15 16 ਦਾ ਪਾਏ ਦਊ ਆ।
ਆਰਾਮ ਨਾਲ ਵੀਰ।
ਇੱਥੋਂ ਦਿਖਾ ਦਾ ਲੇਵਾ ਲੂਆ ਓਏ, ਸ਼ੂ ਤੱਕ ਲਾਊਗੀ ਲੇਵਾ। ਤੇ ਮੇਨ ਗੱਲ ਆ ਯਾਰ ਜਿਹੜੀ ਇਹਦਾ ਥਣ ਆ ਬਾਈ, ਥਣ ਟੌਪ ਦਾ ਲੱਗਿਆ, ਮੁੱਠੀ ਦੀ ਚਬਾਈ ਵਾਲਾ ਲੱਗਿਆ ਤੇ ਲੱਗਿਆ ਵੀ ਆਪਸ ਚ ਚੰਗੇ ਗੈਪ ਤੇ ਆ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀਰੇ ਦੇਣ ਲੈਣੀ ਇੱਕ ਵੀ ਜੀ।
ਇੱਕ ਵੀ ਦਿਨ ਕਿੰਨੇ ਕੁ ਕੱਢ ਦੂ ਬਾਈ ਤੇਰੇ ਤਜਰਬੇ ਨਾਲ ਇਹ?
ਦੇਣ ਇਹ ਵੀ 5-4 ਜੀ ਮਸਾਂ ਬਣੂ।
ਅੱਛਾ, ਪੰਜ ਚਾਰ ਕੁ ਦਿਨ ਕੱਢ ਦੂਗੀ, ਹੈਨਾ?
ਹਾਂਜੀ ਹਾਂਜੀ ਹਾਂਜੀ,
ਆ ਦਿਨ ਸੱਜਣਾ ਪੰਜ ਚਾਰ ਕੱਢ ਦੂਗੀ। ਉਹੀ ਗੱਲ ਆ ਵੀ ਮੈਂ ਯਾਰ ਉੱਤੋਂ ਵੀ ਕੋਈ ਮਾੜੀ ਨਹੀਂ, ਉੱਤੋਂ ਵੀ ਪੂਰੀ ਬਾਡੀ ਵਾਲੀ ਆ। ਹਾਂ, ਸਿੰਗ 19 21 ਜਿੰਨਾ ਕੁ ਖੁੱਲਾ ਤੁਹਾਡੇ ਸਾਹਮਣੇ ਹੈਗਾ ਹੈਗਾ, ਕਿਉਂਕਿ ਕੋਈ ਬਣਵਾਇਆ ਨਹੀਂ ਹੋਇਆ, ਖੱਡੇ ਸਿੰਗ ਚ ਹੈਗੇ ਨੇ, ਓਰੀਜਨਲ ਆ ਜਿੰਨਾ ਕੁ ਹੈਗਾ। ਤੇ ਮੇਨ ਗੱਲ ਆ ਯਾਰ, ਕੋਈ ਬਾਹਲਾ ਮੋਟਾ ਵੀ ਨਹੀਂ, ਇੱਕੋ ਸ਼ੇਪ ਦੇ ਨੇ ਦੋਨੇ ਸਿੰਗ, ਇੱਕੋ ਡਿਜ਼ਾਈਨ ਦੇ ਨੇ ਤੇ ਹੈਗੇ ਵੀ ਯਾਰ ਪਤਲੇ ਸਿੰਗ ਦੀ ਝੋਟੀ ਆ ਜੇ ਗੱਲ ਕਰ ਲਈਏ। ਤੇ ਮੇਨ ਗੱਲ ਆ ਜਿਹੜੀ ਇਹਦੀ ਚਮੜੀ ਚੁਮੜੀ ਵੀ ਪਤਲੀ ਆ। ਲੈ ਇੱਥੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਦੁੱਧ ਵਾਲੇ ਪਸ਼ੂ ਦੀਆਂ ਤਕਰੀਬਨ ਤਕਰੀਬਨ ਇਹ ਨਿਸ਼ਾਨੀਆਂ ਹੁੰਦੀਆਂ ਬਾਈ, ਹਨਾ?
ਜਮਾ ਨਿਸ਼ਾਨੇ ਦੁੱਧ ਤਾਂ ਇਹਦੇ ਜਿੱਥੋਂ ਮਰਜੀ ਚੁੰਡੀ ਭਰ ਲਓ ਪਾਏ ਜੀ, ਇੰਨੇ ਚਮੜੀ ਦੇ ਲੈ ਐ ਰਬੜ ਵਾਂਗੂ ਵੱਧਦੀ ਆ ਜੀ।
ਹਾਂ, ਚਮੜੀ ਉਹੀ ਗੱਲ ਆ ਵੀ ਬਿਲਕੁਲ ਪਤਲੇ ਚਮੜੇ ਦੀ ਆ ਯਾਰ। ਬਾਕੀ ਮੇਨ ਗੱਲ ਆ ਠੰਡੀ ਸੀਲ ਆ, ਹਨਾ?
ਹਾਂਜੀ, ਠੰਡੀ ਪੂਰੀ, ਜਿਵੇਂ ਚਾਹੇ ਹੁਣ ਬਹਿ ਜਾ ਥੱਲੇ।
ਹਾਂ, ਉਹੀ ਗੱਲ ਆ ਤਾਂ ਇੱਥੋਂ ਦਿਖਾ ਲਿਓ, ਜਿਵੇਂ ਬਾਈ ਨੇ ਦੱਸਿਆ ਵੀ ਐ ਮੈਂ ਇਹਦੇ ਛੇਤੀ ਚੁੰਡੀ ਭਰੀ ਨਹੀਂ ਜਾਂਦੀ ਜੇ ਆਪਾਂ ਗੱਲ ਕਰ ਲਈਏ।
ਇਹ ਪਤਲੇ ਚਮੜੇ ਦੀ ਚੀਜ਼ ਆ। ਤੇ ਬਾਕੀ ਜਿਹੜੇ ਜਾਣਕਾਰ ਸੱਜਣ ਨੇ ਬਾਈ, ਉਹ ਦੇਖਣ ਸਾਰ ਚੀਜ਼ ਦੀ ਪਰਖ ਕਰ ਲੈਂਦੇ ਨੇ।
ਹਾਂਜੀ, ਦੇਖਣ ਸਰ ਜੀ।
ਹਾਂ
ਬਾਕੀ ਲੇਵਾ ਜਿੱਦਾਂ ਹੋਣਾ ਜੀ, ਇਹਨੂੰ ਇਹ ਦੁੱਗਣਾ ਬਣਾਊ, ਐਂ ਕੱਢੂ ਲੇਵਾ ਤਾਂ ਜੀ ਪੂਰਾ।
ਹਾਂ, ਇਹ ਇਦੋਂ ਡੂਡਾ ਲੇਵਾ ਬਣਾਓ। ਉਹੀ ਗੱਲ ਆ ਵੀ ਕੰਮ ਤਾਂ ਇਹਦਾ ਹੁਣੇ ਹੋ ਰਿਹਾ, ਜਿਵੇਂ ਮੈਂ ਕਹਿੰਦਾ ਹੁੰਦਾ ਵੀ ਪਹਿਲਵਾਨ ਵਾਲਾ ਵਾਂਗੂ ਤੁਰਦੀ ਆ ਫਸ ਫਸ ਕੇ।
ਸਹੀ ਗੱਲ ਆ ਜੀ।
ਜਦੋਂ ਇਹ ਸੂਪੀ ਉਦੋਂ ਬਾਹਲਾ ਭੈੜਾ ਕੰਮ ਹੋ ਜਾਊਗਾ ਬਾਈ ਇਹਦਾ। ਇਹ ਮਿਲੂਗੀ 1.20 ਦੀ ਬਾਈ, ਹਨਾ?
ਹਾਂਜੀ,
ਹਾਂ, ਇਹ ਮਿਲੂਗੀ 1.20, 1.20 ਚ ਮਾਨਤਾਨ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ। ਹਾਂਜੀ ਹਾਂਜੀ,
ਹਾਂ, ਛੋਟ ਛੱਪਾ। ਹੁਣ ਇੱਥੇ ਮਾਰ ਦੇ ਦੱਸ ਕੈਮਰਾ ਓਏ, ਆਹ ਦਿਖਾ ਦੇ। ਲੈ ਇਹਦੇ ਕੱਦ ਕਾਠ ਦਾ ਅੰਦਾਜ਼ਾ ਲਾ ਲਓ ਬਾਈ ਮੇਰੇ ਕੱਦ ਤੋਂ ਉੱਥੋਂ। ਤੋੜ ਦੋ ਜੀ ਖੋਲ ਕੇ ਇਹਨੂੰ ਵੀ। ਇਹ ਆ ਗਈ ਫੁੱਲ ਵੱਡੇ ਕੱਦ ਕਾਠ ਚ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਤੀਜੇ ਹੀ ਆ ਜੀ।
ਅੱਛਾ, ਇਹ ਵੀ ਤੀਜਾ। ਉਹ ਬਾਡੀ ਬੂਡੀ ਬਹੁਤ ਆ, ਉੱਤੋਂ ਚੜਾਈ ਚੜੂਈ ਬਹੁਤ ਆ ਸੱਜਣੋ ਇਹਦੀ।
ਹਾਂਜੀ,
ਆ ਉੱਤੋਂ ਵੀ ਦਿਖਾ ਦੀ ਤਰਸ ਬਾਡੀ ਬੂਡੀ ਤੇ ਥੱਲੇ ਦੀ ਯਾਰ ਇਹ ਵੀ ਲਾਜਵਾਬ ਆ ਚੀਜ਼। ਇਹ ਮੇਰਾ ਖਿਆਲ ਆ ਕੱਢਦੀ ਆ ਬਾਈ ਦਿਨ, ਹਨਾ?
ਇਹ ਕੱਢ ਜੂ ਜੀ 10 ਤੋਂ 12 ਦਿਨ ਜੀ ਆਰਾਮ ਨਾਲ।
ਹਾਂ, ਇਹ 10 ਤੋਂ 12 ਦਿਨ ਕੱਢ ਦੂ, ਪਰ ਥਣ ਇਹਦਾ ਵੀ ਸੱਜਣੋ ਚੰਗਾ ਲੱਗਿਆ ਤੇ ਕੱਲਾ ਕੱਲਾ ਲੱਗਿਆ। ਜਿਹੜੀ ਮੇਨ ਗੱਲ ਆ, ਦੂਰੀ ਤੇ ਲੱਗਿਆ। ਆਰਡਰ ਇਹ ਵੀ ਬਾਈ ਸਟਿਚ ਬਣਾਊਗੀ, ਜਿਵੇਂ ਉਹ ਝੋਟੀ ਦਾ ਆਰਡਰ ਹੈ ਉਹਦੇ ਵਾਂਗੂ ਬਣਾਊਗੀ। ਤੇ ਮੇਨ ਗੱਲ ਇਹ ਵੀ ਜਾਨ ਵਾਲੀ ਆ। ਉਹ ਥੋੜੀ ਜਿਹੀ ਅੰਦਰ ਖੜੀ ਆਈ ਆ ਸ਼ੈੱਡ should ਥੱਲੇ, ਹਨਾ?
ਹਾਂਜੀ, ਸ਼ੈੱਡ ਥੱਲੇ ਕਰਕੇ ਲਾਲ ਹੋ ਜਾਂਦਾ ਪਸ਼ੂ, ਉੱਥੇ ਪੱਕੀਆਂ ਖੜੀਆਂ ਜੀ।
ਆ ਸ਼ੈੱਡ ਥੱਲੇ ਕਈ ਵਾਰੀ ਜੇ ਆਪਾਂ ਗੱਲ ਕਰ ਲਈਏ ਸੱਜਣੋ, ਰੰਗ ਪਸ਼ੂ ਦਾ ਹੋ ਜਾਂਦਾ ਗਾ ਆਪਣਾ, ਲਾਲ ਜਿਹਾ ਹੋ ਜਾਂਦਾ, ਬਰਾਊਨ ਜਿਹਾ ਹੋ ਜਾਂਦਾ ਥੋੜਾ ਜਿਹਾ। ਊਂ ਜੇ ਗੱਲ ਕਰ ਲਈ ਯਾਰ, ਮਈਆਂ ਬਾਈ ਦੀਆਂ ਦੋਨੀ ਬਾਡੀ ਵਾਲੀਆਂ ਨੇ। ਮੈਂ ਸੇ ਵੀ ਫੁੱਲ ਬਾਡੀ ਵਾਲੀ ਆ। ਉੱਤੋਂ ਚੜਾਈ ਚੜੂਈ ਵੀ ਦਿਖਾ ਦੇ ਤਰਸ ਓਏ, ਉੱਤੋਂ ਚੜਾਈ ਚੜੂਈ ਵੀ ਫੁੱਲ ਆ ਜੇ ਗੱਲ ਕਰ ਲਈਏ। ਤੇ ਮੇਨ ਗੱਲ ਇਹ ਆ ਵੀ ਯਾਰ ਚੀਜ਼ ਦਾ ਕੱਦ ਵੀ ਚੰਗਾ ਤੇ ਜਾਨ ਵੀ ਬਹੁਤ ਆ ਝੋਟੀ 'ਚ। ਇਹ ਕੱਢ ਦੂ ਬਈ 10 ਦਿਨ ਹੈ।
ਆਰਾਮ ਨਾਲ 10 ਕੁ ਦਿਨ ਕੱਢੂ, 10 ਨਹੀਂ 12 ਕੱਢ ਜੂ ਬਸ ਜੀ। ਪਰ ਲੇਵਾ ਉਹ ਮੈਂ ਵਾਲੀ ਪਾਊ ਇਹ ਵੀ ਜੀ।
ਹਾਂ, ਇਹ ਹਾਂ ਲੇਵਾ ਚੰਗਾ ਪਾਉ, ਝੋਲ ਝੂਲ ਲੇਵੇ 'ਚ ਚੰਗੀ ਆ।
ਮਾਰੇ ਤਸੱਲੀਆਂ ਕਰਾ ਦੂ ਜੀ ਲੇਵੇ ਵਾਲੀਆਂ ਤਾਂ
ਹਾਂ, ਤੇ ਮੇਨ ਗੱਲ ਆ ਜਿਹੜੀ ਯਾਰ ਥੱਲੇ ਦਾ ਜਾਨਵਰ ਬਾਈ ਮਜ਼ਬੂਤ ਹੋਣਾ ਚਾਹੀਦਾ, ਹਨਾ?
ਬਸ। ਹਾਂਜੀ,
ਹਾਂ, ਥੱਲੇ ਦਾ ਮਜ਼ਬੂਤ ਹੋਣਾ ਚਾਹੀਦਾ। ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਬਣਾਊਗੀ ਵੀ ਬਾਈ ਥਣਾਂ 'ਚ ਪੂਰਾ ਗੈਪ ਬਣਾ ਲੂਗੀ ਜਿਵੇਂ ਜਿਵੇਂ, ਕਿਉਂਕਿ ਇਹਨੇ ਅੱਗੇ ਆਰਡਰ ਬਣਾਉਂਦੇ ਜਾਣਾ, ਉਵੇਂ ਉਵੇਂ ਇਹਦੇ ਥਣਾਂ 'ਚ ਜਿਹੜਾ ਸਪੇਸ ਆ ਉਹ ਵੱਧਦਾ ਜਾਣਾ ਬਾਈ।
ਹਾਂ ਇਹ ਤਾਂ ਹੈ ਜੀ।
ਇਹਦਾ ਦੁੱਧ ਕਿੰਨਾ ਕੁ ਦੱਸਿਆ ਵੀ ਆਪਾਂ ਨੂੰ?
ਇਹਦਾ ਵੀਰੇ 17 ਲੀਟਰ ਦੱਸਿਆ ਉਹਨਾਂ ਨੇ ਵੀ ਸਾਡਾ ਚੋਇਆ ਵਾ, ਪਰ ਆਪਾਂ 15 16 ਦਾ ਆਪਾਂ ਵੀ ਗਾਰੰਟੀ ਲਵਾਂਗੇ ਪੂਰੀ ਮੈਂ ਦੀ।
ਅੱਛਾ, ਠੀਕ ਆ ਗੱਲ ਵੀ 15-16 ਦੀ ਆਪਾਂ ਗਾਰੰਟੀ ਦੇ ਦਾਂਗੇ।
ਹਾਂਜੀ, ਪੂਰੀ ਜੀ ਪੂਰੀ
ਹਾਂ, ਉਹ ਬਾਡੀ ਬੂਡੀ ਦੇ ਹਿਸਾਬ ਨਾਲ ਦੇਣਾ ਤਾਂ ਚਾਹੀਦਾ ਨਾ, ਜਿਹੜੇ ਹਿਸਾਬ ਨਾਲ ਬਾਡੀ ਹੈ ਇਹਦੀ।
ਆਰਾਮ ਨਾਲ ਦਊਗੀ। ਮੈਂ ਕਿਹਾ ਜੀ ਆਪਣੇ ਏਰੀਆ 'ਚ ਹੀ ਲਈਆਂ ਵੀ ਜੀ, ਆਪਾਂ ਕੋਈ ਦੂਰੋਂ ਨਹੀਂ ਲਿਆ ਮਾਲ ਇਹ।
ਅੱਛਾ, ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਯਾਰ ਮੌਕੇ ਤੇ ਕਰਾਂਗੇ ਵੀਰੇ, ਹੁਣ ਕੱਚੀ ਆ ਜੀ, ਉਦੋਂ ਕਰ ਲਾਂਗੇ ਮੌਕੇ ਤੇ, ਕੋਈ ਬਾਹਲਾ ਨਹੀਂ ਕਰਦੇ, ਜਿੰਨੇ ਕਿ ਦੀ ਜਾਇਜ਼ ਜਾਇਜ਼ ਕਰਾਂਗੇ ਜੀ ਉਹਦਾ।
ਅੱਛਾ, ਠੀਕ ਆ ਗੱਲ। ਹਾਂ, ਮਤਲਬ ਜੇ ਕੋਈ ਸੱਜਣ ਵੀਡੀਓ ਦੇਖ ਕੇ ਇਹਨੂੰ ਹੁਣੇ ਲੈਂਦਾ ਵੀ ਉਹ ਹਿਸਾਬ ਦਾ ਰੇਟ ਹੁਣ ਕਰ ਦਾਂਗੇ।
ਹਾਂ, ਉਹ ਹਿਸਾਬ ਨਾਲ ਹੁਣ ਕਰ ਦਾਂਗੇ ਜੀ, ਜਿਵੇਂ ਕੋਈ ਕੱਚੀ ਲੈਂਦਾ ਉਹ ਫੋਨ ਤੇ ਗੱਲ ਕਰ ਲਾਂਗੇ ਜੀ,
ਠੀਕ ਆ ਗੱਲ। ਹਾਂ, ਕੱਚੀ ਦਾ ਰੇਟ ਉਹ ਜਿਹਾ ਕਰ ਦਾਂਗੇ, ਜੇ ਜਾ ਕੇ ਮੂਹਰੇ ਤਿਆਰ ਹੁੰਦੀ ਵਿਕਦੀ ਆ ਤਾਂ ਉਹਦਾ ਰੇਟ ਉਹ ਜਿਹਾ ਹੋਊ।
ਉਹੋ ਜਿਹਾ ਕਰ ਦਾਂਗੇ। ਹਾਂਜੀ,
ਹਾਂ, ਲੈ ਸੱਜਣੋ, ਸਾਂਭ ਸੂਮ ਦੇ ਰੁਪਈਏ ਬਾਈ ਕਹਿੰਦਾ ਡਰਿਓ ਨਾ, ਛੱਡ ਦਾਂਗੇ ਜਿੰਨੇ ਕੁ ਹੁਣ ਸਾਂਭ ਕਰੋਗੇ ਉਹ ਹਿਸਾਬ ਨਾਲ। ਬਾਈ ਤੁਹਾਨੂੰ ਪਤਾ ਵੀ ਯਾਰ 2 ਰੁਪਈਆਂ ਦੇ ਮਾਰਜਨ ਦਾ ਮਾਰੀ ਫਿਰਦਾ ਹਰੇਕ ਸੱਜਣਾ।
ਇਹ ਤਾਂ ਹੈ।
ਹਾਂ, ਤੇ ਬਾਈ ਕਹਿੰਦਾ 2 ਰੁਪਈਆਂ ਦਾ ਜਿੱਥੇ ਆਪਾਂ ਨੂੰ ਮਾਰਜਨ ਦਿੰਦੀ ਹੋਈ ਆਪਾਂ ਦੇ ਦਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਦੋ ਬੱਚੀਆਂ। ਆਓ ਤੋੜ ਦੋ ਬਾਈ ਬੱਚੀ ਖੋਲ ਕੇ ਇੱਕ ਨੰਬਰ ਵਾਲੀ ਉਧਰੋਂ। ਇਹਦਾ ਸੂਆ ਕਿਹੜਾ ਬਾਈ?
ਇਹ ਪਲੂਣ ਬੈੜ ਆ ਜੀ।
ਅੱਛਾ, ਪਹਿਲਾ ਸੂਆ।
ਹਾਂਜੀ, ਮੂੰਹੋਂ ਚੌਗੀ ਆ ਜੀ।
ਅੱਛਾ, ਮੂੰਹੋਂ ਚਾਰ ਦੰਦ ਆ, ਉਹ ਕੱਦ ਵਿੱਡ ਬਹੁਤ ਆ ਬਾਈ, ਹਨਾ?
ਹਾਂਜੀ,
ਲੈ ਸੱਜਣੋ, ਕੱਦ ਵੱਡੇ ਇਹਦਾ ਵੀ ਆਪਾਂ ਜੇ ਕਹਿ ਲਈਏ ਵੀ ਫੁੱਲ ਵੱਡੇ ਕੱਦ 'ਚ ਹੀ ਆ ਗਈ ਇਹ ਵੀ ਫੁੱਲ ਵੱਡੇ ਕੱਦ ਕਾਠ 'ਚ ਆ ਗਈ। ਇਹ ਆ ਗਈ ਬਲੈਕ ਤੇ ਮੇਨ ਗੱਲ ਆ ਜਿਹੜੀ ਸ਼ਕੀਨ ਸ਼ਕੂਨ ਬਹੁਤ ਆ ਤੇ ਮੂੰਹੋਂ ਹੈਗੀ ਆ ਚਾਰ ਦੰਦ, ਜਿਵੇਂ ਦੱਸਿਆ ਬਾਈ ਨੇ। ਆਰਡਰ ਸੱਜਣੋ ਇਹ ਵੀ ਕੰਪੈਕਟ ਬਣਾਊਗੀ, ਸਟਿਚ ਆਰਡਰ ਬਣਾਊ। ਲੈ ਤਰਸੇ ਇੱਥੋਂ ਦਿਖਾ ਦੇ ਓਏ ਲੰਬਾਈ ਲੰਬੂਈ। ਹਾਂ, ਥਣ ਥਣੋਟ ਇਹ ਵੀ ਮੁੱਠੀ ਵਾਲਾ ਬਣਾਊਗੀ। ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹ ਵੀਰ ਜੀ ਆਹੀ 2-4 ਦਿਨ ਬਸ ਤਿਆਰ ਹੀ ਆ ਬੈਠ ਜੀ।
ਅੱਛਾ, ਇਹ ਕੱਢ ਜੂਗੀ 5-4 ਦਿਨ, ਹਨਾ?
ਹਾਂਜੀ ਹਾਂਜੀ।
ਹਾਂ, ਉੱਤੋਂ ਸ਼ਕੀਨ ਸ਼ਕੂਨ ਵੀ ਪੂਰੀ ਆ, ਜੇ ਗੱਲ ਕਰਨਾ ਪੂਰੀ ਸ਼ਕੀਨ ਵੱਛੀ ਆ, ਕੱਦ ਵਿੱਡ ਵੀ ਚੰਗਾ ਹੈ ਤੇ ਉੱਤੋਂ ਯਾਰ ਇਹਦੀ ਬਾਡੀ ਬੂਡੀ ਦੀ ਤਾਰੀਫ ਆਪਾਂ ਕਰ ਦਈਏ ਜਿੰਨੀ ਕੁ ਉਨੀ ਕੁ ਥੋੜੀ ਆ, ਕਿਉਂਕਿ ਕੋਈ ਢੂਹੀ ਚ ਲੇਦਾ ਪਾਨੀ ਇਹਦੇ, ਜਿਵੇਂ ਆਪਾਂ ਕਹਿ ਦਿੰਦੇ ਨਾ ਕੋਈ ਨੁਕਰੀ ਘੋੜੀ ਦਾ ਬੱਚਾ ਹੁੰਦਾ, ਉਹ ਸਿਸਟਮ ਆ। ਲੈ ਉਰਲੇ ਬੰਨੇ ਦਿਖਾ ਦੇ ਦਰਅਸਲ, ਲੰਬਾਈ ਇੱਥੋਂ ਦਿਖਾ ਦੇ। ਇਹ ਕਿਹੜੀ ਨਸਲ ਚ ਆ ਗਈ ਬਾਈ?
ਇਹ ਜਰਸੀ ਆ ਵੀਰੇ।
ਹਾਂ, ਇਹ ਆ ਗਈ ਜਰਸੀ ਚ, ਹਨਾ?
ਹਾਂਜੀ ਹਾਂਜੀ।
ਹਾਂ, ਜਰਸੀ ਤੇ HF ਦਾ ਕ੍ਰਾਸ ਆ ਥੋੜਾ ਜਿਹਾ ਨਾ।
ਕ੍ਰਾਸ ਆ ਜੀ, ਕ੍ਰਾਸ। ਹਾਂਜੀ।
ਹਾਂ, ਇਹ ਜਰਸੀ ਤੇ HF ਦਾ ਕ੍ਰਾਸ ਆ ਗਈ ਥੋੜਾ ਜਿਹਾ।
ਪਰ ਜਿਹੜਾ ਇਹਨਾਂ ਦੇ ਪੁੜਾ ਲੱਗਿਆ ਨਾ ਜਿੱਥੇ ਸੂਲ ਤੱਕ ਲੇਵਾ ਪਾਉਣਾ ਇਹਨੇ, ਇਹ ਲੋਟ ਜੀ। ਇਹ ਲੋਟ ਹੈ ਲੈ ਬਣਨਾ ਇਹਦਾ ਪੂਰੀ ਠੰਡੀ ਦੀ ਤਾਂ ਮਹਾ ਗੱਲ ਹੀ ਮੁਕਾ ਦੋ ਜੀ।
ਹਾਂ, ਆ ਢਿੱਲਾਂ ਢੁੱਲਾਂ। ਬਾਕੀ ਇਹ ਮੇਨ ਗੱਲ ਆ ਜਿਹੜੀ ਠੰਡੀ ਸੀਲ ਆ ਬਾਈ, ਹਨਾ? ਉਹੀ ਗੱਲ ਆ ਵੀ ਠੰਡੀ ਸੀਲ ਆ, ਕੱਦ ਵਿੱਡ ਚੰਗਾ। ਇਹਦੇ ਰੁਪਈਏ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ ਦੇਣ ਲੈਣੀ ਹੋਊ 65,000।
ਇਹ 65 ਦੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ।
ਹਾਂਜੀ। ਥੋੜਾ ਤਾਂ ਪਤਾ ਕਰਾਂਗੇ ਜੀ, ਮਾਂ ਤਾਂ ਕਰਾਂਗੇ ਜੀ
ਹਾਂ, ਮਾਨ ਤਾਨ ਕਰ ਦਾਂਗੇ। ਹਾਂ, ਉਹ ਬੱਚੀ ਦੇ ਚਮਕ ਚੁਮਕ ਵੀ ਚੰਗੀ ਆ, ਉਹੀ ਗੱਲ ਆ ਵੀ ਲੰਬਾਈ ਲੰਬੂਈ ਵੀ ਚੰਗੀ ਆ।
ਪੂਰੀ ਜੀ।
ਤੇ ਆਹ ਬੱਚੀ ਦਾ ਕੀ, ਇਹਦਾ ਕੀ ਸੀਨ ਆ ਬਾਈ?
ਇਹ ਵੀਰੇ ਦੂਜੇ ਸੂਏ ਆ ਬੈਠ ਜੀ।
ਇਹ ਦੂਜੇ ਸੂਏ, ਇਹ ਵੀ ਤੋੜ ਦੋ ਖੋਲ ਕੇ। ਇਹ ਕਿੰਨੇ ਕੁ ਦਿਨ ਕੱਢ ਦੂ ਬਾਈ?
ਇਹ ਬਾਈ ਕੱਢ ਜੂ ਹਫਤਾ 10 ਦਿਨ ਜੀ।
ਅੱਛਾ, ਇਹ ਹਫਤਾ 10 ਦਿਨ ਕੱਢ ਜੂ। ਇਹਦਾ ਪਹਿਲਣ ਦਾ ਕੀ ਰਿਕਾਰਡ ਆ ਦੱਸਿਆ ਬਾਈ?
ਇਹਦਾ ਵੀਰੇ 12 ਕੁ ਲੀਟਰ ਦੱਸਿਆ, 13 ਲੀਟਰ ਚੋਇਆ ਬਾਈ, ਆਪਾਂ ਐਵੇਂ 15 16 ਕਹਿ ਦਈਏ।
ਅੱਛਾ, 12 13। ਹਾਂ, ਤੇ ਬਾਕੀ ਸੱਜਣੋ ਬੱਚੀਆਂ ਦੋਨੇ ਹੀ ਕ੍ਰੋਸ ਅੰਗ ਚ ਆ ਗਈਆਂ, ਮਤਲਬ ਗਰਮੀ ਚ ਚੱਲਣ ਵਾਲੀਆਂ ਚੀਜ਼ਾਂ ਨੇ ਜੇ ਗੱਲ ਕਰ ਲਈਏ। ਇਹ ਬਾਈ ਕਿਵੇਂ ਮਾਰਦੀ ਆ ਪੈਰਾਂ ਤੋਂ ਲੰਘ ਗਈ?
ਇਹ ਆ ਥੋੜਾ ਪੱਕੇ ਦਾ ਮਾ ਕਰਦੀ ਆ ਬਾਈ।
ਅੱਛਾ
ਇਹ ਆਪਾਂ ਜਿੰਨਾਂ ਤੋਂ ਲਈ ਉਹਨਾਂ ਦੇ ਸੀ ਕੱਚਾ, ਇਹ ਆਪਣੇ ਹੁਣ ਤੈਨੂੰ ਪਤਾ ਕੱਚਾ ਹੈ ਨਹੀਂ, ਸੋ ਪੱਕਾ ਹੀ ਆ ਭਰਾ, ਉਹਦਾ ਕਰਕੇ ਥੋੜਾ ਵੱਧ ਮੰਨਦੀ ਆ ਪੈਰਾਂ ਦਾ।
ਅੱਛਾ ਜੀ, ਠੀਕ ਆ ਗੱਲ। ਅੱਛਾ, ਇਹ ਕਰਦੀ ਆ ਪੱਕੇ ਦਾ ਜੇ ਗੱਲ ਕਰ ਲਈਏ ਵੀ ਉਹ ਕੱਚੇ 'ਚ ਕੋਈ ਸਮੱਸਿਆ ਨਹੀਂ ਆਉਂਦੀ।
ਨਾ ਨਾ ਵੀਰੇ ਕੋਈ ਵੀ ਨਹੀਂ,
ਇਹ ਸੱਜਣੋ ਬਾਈ ਕਹਿੰਦਾ ਵੀ ਪੱਕੇ ਕਰਕੇ ਕਰਦੀ ਆ, ਬਾਕੀ ਤੁਸੀਂ ਯਾਰ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ, ਇਹੀ ਜਿਹੀ ਗੱਲ ਨਹੀਂ।
ਬਸ ਕੱਲੇ ਪੱਕੇ ਪੱਕੇ ਦਾ ਹੀ ਆ ਵੀਰ, ਹੋਰ ਕੋਈ ਪ੍ਰੋਬਲਮ ਨਹੀਂ। ਠੰਡੀ ਸੀਲ ਪੂਰੀ ਆ ਜੀ।
ਠੀਕ ਹੈ। ਸੂਆ ਹੈਗਾ ਇਹਦਾ ਦੂਜਾ।
ਸੂਆ ਦੂਜਾ ਬੈਠ ਦੇ।
ਇਹਦੇ ਕਿੰਨੇ ਰੁਪਏ ਲਵਾਂਗੇ ਬਾਈ?
ਇਹਦਾ ਵੀਰੇ 40,000 ਜੀ,
ਇਹਦਾ 40,000, 40 ਚੋਂ ਕਰ ਦਾਂਗੇ ਮਾਨਤਾਨ।
ਮਾਂ ਤਾਨ ਕਰ ਦਾਂਗੇ ਜੀ। ਹਾਂ ਬਾਕੀ ਨੰਬਰ ਆਪਣਾ 62805 ਜੀ 83532, 62805 83532 ਜੀ।
ਨੰਬਰ ਬੋਲ ਦਿਓ ਜੀ ਇੱਕ ਵਾਰੀ ਫੇਰ ਬੋਲ ਦਿਓ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਨੱਥੋਵਾਲ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਇਹਨਾਂ ਚਾਰਾਂ ਚੋਂ ਬਾਈ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।